ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਆਈਕਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤਕਰੀਬਨ ਪੰਜਾਬ ਦੇ ਵਿੱਚ ਬਹੁਤ ਸਾਰੇ ਰਕਬੇ ਦੇ ਵਿੱਚ ਇਸ ਵਾਰ ਬੀਜੀਆਂ ਹੋਈਆਂ ਕਣਕਾਂ ਦੇ ਵਿੱਚੋਂ ਮੋਹਰੀ ਬੀਜ ਨੇ ਜਿਹੜੇ ਸਭ ਤੋਂ ਜ਼ਿਆਦਾ ਮੋਹਰੀ ਬੀਜ ਨੇਗੇ Dbw 303, Dbw 187, Dbw 222, 826, 327, pbw 826, ਇਹਨਾਂ ਦਾ ਵੀ ਕੁਛ ਰਕਬਾ ਬੀਜਿਆ। ਅਤੇ ਤਕਰੀਬਨ ਜਿੰਨੀਆਂ ਵੀ ਕਣਕਾਂ ਦੀਆਂ ਵਰਾਇਟੀਆਂ ਨੇ, ਸਾਰੀਆਂ ਦੇ ਵਿੱਚ ਖਾਦਾਂ ਦਾ ਸਮਾਂ, ਉਮਰ ਦਾ 5-4 ਦਿਨ ਦਾ ਲੇਟ ਪਸੇੜ ਦਾ ਸਮਾਂ ਫਰਕ ਪੈ ਸਕਦਾ, ਪਰ ਖਾਦਾਂ ਸਭ ਨੂੰ ਆਪਾਂ ਇੱਕੋ ਜਿਹੀਆਂ ਹੀ ਦੇਣੀਆਂ ਹੁੰਦੀਆਂ ਨੇ। ਪਰ ਜਿਹੜੀਆਂ DBW ਕਿਸਮਾਂ ਨੇ, ਇਹਨਾਂ ਨੂੰ ਆਪਣੇ ਜੋ ਸ਼ੁਰੂ ਤੋਂ ਹੀ ਰਿਕਮੈਂਡੇਸ਼ਨ ਹੈਗੀ 1.5 ਗੁਣਾ ਖਾਦ ਦੀ, ਅਤੇ ਕਿੰਨੇ ਦਿਨਾਂ ਵਿੱਚ ਖਾਦ ਪੂਰੀ ਕਰਨੀ, ਉਹ ਗੱਲਬਾਤ ਅੱਜ ਆਪਾਂ ਕਰਾਂਗੇ। ਕਿਸਾਨ ਵੀਰੋ, ਵੀਡੀਓ ਪੂਰੀ ਜ਼ਰੂਰ ਦੇਖਿਓ। ਵੀਡੀਓ ਦੇ ਵਿੱਚ ਜੋ ਵੀ ਤੁਹਾਡੇ ਸਵਾਲ ਨੇ ਸਾਰਿਆਂ ਦੇ ਜਵਾਬ ਮਿਲ ਜਾਣਗੇ ਖਾਦਾਂ ਪ੍ਰਤੀ, ਵੀ ਖਾਦਾਂ ਇਹਨੂੰ ਕਿੰਨੇ ਦਿਨ ਦੇ ਵਿੱਚ ਪੂਰੀਆਂ ਕਰਦੀ ਹੈ। ਕਿਸਾਨ ਵੀਰੋ, ਗੱਲਬਾਤ ਆਪਾਂ ਕਰ ਰਹੇ ਹਾਂਗੇ Dbw 222, 303, 187, ਜਿਹੜੀ ਸਭ ਤੋਂ ਮੋਸਟ ਪਪੂਲਰ ਵਰਾਇਟੀਆਂ ਇਸ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ। ਕਿਸਾਨ ਵੀਰੋ, ਇਹ ਵਰਾਇਟੀਆਂ ਦੇ ਵਿੱਚ ਜਿਹੜੀਆਂ ਖਾਦਾਂ ਨੇ ਉਹਨਾਂ ਬਾਰੇ ਇੱਕ ਗੱਲ ਆਪਾਂ ਆਮ ਤੌਰ 'ਤੇ ਹਰ ਇੱਕ ਕਹਿੰਦਾ ਵੀ ਖਾਦਾਂ ਇਹ ਜ਼ਿਆਦਾ ਲੈਂਦੀਆਂ ਨੇ, 1.5 ਗੁਣਾ ਖਾਦ ਲੈਂਦੀਆਂ ਨੇ। 1.5 ਗੁਣਾ ਖਾਦ ਦਾ ਮਤਲਬ ਕਿਸਾਨ ਵੀਰ ਕਈ ਵਾਰ ਉਲਟ ਸਮਝ ਜਾਂਦੇ ਨੇ। ਡੂਡੀਆਂ ਖਾਦਾਂ, ਹੁਣ ਆਪਾਂ ਤੁਹਾਨੂੰ ਸਾਰੀ ਇਹ ਡਿਟੇਲ ਦੱਸਾਂਗੇ। ਕਿਸਾਨ ਵੀਰੋ, ਨਾਰਮਲੀ ਆਪਣੇ ਜਿਹੜੀ ਵਰਾਇਟੀਆਂ ਦੀ ਰਿਕਮੈਂਡੇਸ਼ਨ ਹੁੰਦੀ ਆ ਯੂਨੀਵਰਸਿਟੀ ਵੱਲੋਂ ਵੀ ਆਪਾਂ ਨੂੰ ਰਿਕਮੈਂਡੇਸ਼ਨ ਆਉਂਦੀ ਆ, ਆਮ ਵੀ ਕਿਸਾਨ ਵੀਰ ਦੱਸਦੇ ਨੇ, ਨਾਰਮਲੀ 2 ਗੱਟੇ, 2.5 ਗੱਟੇ, 3 ਗੱਟਿਆਂ ਤੱਕ ਆਪਾਂ ਖਾਦ ਪਾ ਦਿੰਦੇ ਆਂਗੇ। 3 ਗੱਟਿਆਂ ਤੱਕ ਨਾਰਮਲ ਜ਼ਿਮੀਂਦਾਰ ਖਾਦਾਂ ਪਾਉਂਦੇ ਨੇ। ਨਾ ਕਿ ਆਪਾਂ ਨੂੰ 90 ਕਿਲੋ ਯੂਰੀਆ ਦੀ ਸਿਫਾਰਸ਼ ਆਪਾਂ ਨੂੰ ਕਰਦੇ ਨੇ, ਪਰ 90 ਨਾਲ ਨਹੀਂ ਕੰਮ ਚਲਾਉਂਦੇ। ਨਾਰਮਲੀ ਆਪਾਂ 1.5 ਕੁਆਂਟਲ, 150 ਕਿਲੋ ਕਹਿ ਦਿਓ ਤੁਸੀਂ, ਜਾਂ ਕਈ ਵਾਰ 3.5 ਗੱਟੇ ਵੀ ਜੇ ਕਣਕ ਦੱਬ ਗਈ ਤਾਂ ਆਪਾਂ ਨੂੰ ਪਾਉਣੇ ਪੈਣਗੇ, ਉਹਦੇ 'ਚ ਕੋਈ ਸ਼ੱਕ ਨਹੀਂ, ਪੈਂਦੇ ਨੇ। 3 ਗੱਟਿਆਂ ਤੋਂ ਘੱਟ ਕੰਮ ਨਹੀਂ ਸਰਦਾ ਕਣਕ ਦਾ। ਕੋਈ ਇੱਕਾ ਦੁੱਕਾ ਖੇਤ ਹੋਊ ਜਿੱਥੇ ਕੋਈ ਕਿਸਾਨ ਵੀਰ ਬਾਹਲਾ ਹੱਥ ਘੁੱਟ ਕੇ ਚੱਲਣ ਵਾਲਾ ਹੋਊਗਾ, ਉਹ ਸਾਰਦੇ ਸਾਰਦੇ 2 ਗੱਟਿਆਂ 'ਚ ਨਹੀਂ ਸਰਦਾ ਨਹੀਂ। ਅਤੇ ਹੁਣ ਕਿਸਾਨ ਵੀਰੋ ਆਪਾਂ ਗੱਲ ਕਰਦੇ ਵੀ ਕਿੱਦਾਂ ਪੂਰੀ ਕਰਨੀ ਆਪਾਂ ਨੇ, ਕਿੰਨੀ ਖਾਦ ਅਸਲ ਦੇ ਵਿੱਚ 1.5 ਗੁਣਾ ਬਣਦੀ ਹੈ। ਹੁਣ ਕਿਸਾਨ ਵੀਰੋ ਆਪਾਂ ਨੇ ਕੀ ਕਰਨਾ, ਜੇਕਰ ਤੁਸੀਂ ਪਹਿਲਾਂ ਖਾਦ 1 ਕੁਆਂਟਲ ਦਿੰਦੇ ਹੋ ਜਾਂ 1.5 ਦਿੰਦੇ ਹੋ, ਜੇ ਹੁਣ ਤੁਸੀਂ ਪਹਿਲਾਂ ਦੂਜੀਆਂ ਵਰਾਇਟੀ ਨੂੰ 4 ਗੱਟੇ ਖਾਦ ਦੇ ਦੇ ਰਹੇ ਹੋ ਤਾਂ ਤੁਹਾਨੂੰ ਇਹਦੇ 'ਚ 1.5 ਦੀ ਰਿਕਮੈਂਡੇਸ਼ਨ ਨਹੀਂ ਆਪਾਂ ਕਰਦੇ।
ਜੇ ਤੁਸੀਂ ਪਹਿਲਾਂ ਵਾਲੀਆਂ ਵੈਰਾਈਟੀਆਂ ਨੂੰ ਹੀ 4 ਗੱਟੇ ਦੇ ਰਹੇ ਹੋਗੇ ਤਾਂ ਉਹਦਾ 1.5 ਗੁਣਾ ਤੋਂ ਵੀ ਵੱਧ ਤੁਸੀਂ ਪਹਿਲਾਂ ਹੀ ਦੇ ਰਹੇ ਹੋਗੇ। ਜਿਹੜੇ ਕਿਸਾਨ ਵੀਰ 2-2.5 ਗੱਟਿਆਂ ਨਾਲ ਸਾਰਦੇ ਨੇ, 3 ਨਾਲ, ਉਹਨਾਂ ਨੂੰ ਜੇਕਰ ਲੱਗੇ ਤਾਂ ਉਹ ਪਾ ਸਕਦੇ ਨੇ, ਅਦਰਵਾਈਜ਼ 3 ਗੱਟਿਆਂ ਦੀ ਸਿਫਾਰਸ਼ ਹੈ ਇਹਦੇ 'ਚ। ਕਿਉਂਕਿ ਨਾਰਮਲੀ ਕਿਸਾਨ ਵੀਰੋ 90 ਤੋਂ ਕਿਲੋ ਤੋਂ 115, 18, 20 ਕਿਲੋ ਤੱਕ ਆਪਾਂ ਯੂਰੀਆ ਦੇ ਸਕਦੇ ਆਂਗੇ। ਪਰ ਕਿਸਾਨ ਵੀਰ ਨੇ ਜਿਹੜੇ ਨਾਰਮਲੀ ਪਹਿਲਾਂ ਹੀ ਉਹ ਮੰਨ ਕੇ 4-4, 3-3 ਬੋਰੀਆਂ 'ਤੇ ਪਹਿਲਾਂ ਹੀ ਲਿਜਾਈ ਬੈਠੇ ਨੇਗੇ। ਹੁਣ 1.5 ਗੁਣਾ ਖਾਦ ਕੀ ਹੁੰਦੀ ਹੈ ਕਿਸਾਨ ਵੀਰੋ? ਜਿਹੜੀ ਹੁਣ ਆਪਾਂ ਇੱਕ ਵੈਰਾਈਟੀ 2 ਗੱਟਿਆਂ ਨਾਲ ਹੋ ਰਹੀ ਹੈ ਤਾਂ ਇਹ ਵੈਰਾਈਟੀ 2.5 ਤੋਂ 2.75 ਗੱਟੇ ਲਊਗੀ ਜਾਂ 3 ਵੀ ਲੈ ਸਕਦੀ ਹੈ। ਆਹ ਰਿਕਮੈਂਡੇਸ਼ਨ ਹੈ ਕਿਸਾਨ ਵੀਰੋ ਇਹਦੀ। ਜੇਕਰ ਹੁਣ ਤੁਸੀਂ ਪਹਿਲਾਂ ਹੀ ਖੇਤ ਦੇ ਵਿੱਚ 4 ਗੱਟੇ ਪਾ ਰਹੇ ਹੋ ਤਾਂ ਤੁਸੀਂ ਉਹਦੇ 4 ਦੇ ਬਦਲੇ 1.5 ਗੁਣਾ ਹੋਰ ਵਧਾ ਦੋਗੇ, 1.5 ਗੱਟਾ ਹੋਰ ਠੋਕ ਦੋਗੇ, ਫਿਰ ਕਣਕ ਨੂੰ ਡਿੱਗਣ ਦੀ ਸਮੱਸਿਆ ਆਊ ਹੀ ਆਊਗੀ। ਹੁਣ ਕਿਸਾਨ ਵੀਰੋ ਖਾਦਾਂ ਆਪਾਂ ਪੂਰੀਆਂ ਕਿਵੇਂ ਕਰਨੀਆਂ ਨੇ? ਮੰਨ ਕੇ ਚੱਲੋ, ਦੇਖੋ ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, ਤੁਸੀਂ 20 ਕਿਲੋ ਯੂਰੀਆ ਬਿਜਾਈ ਵੇਲੇ ਦੇ ਸਕਦੇ ਹੋ। ਜੇ ਬਿਜਾਈ ਵੇਲੇ ਤੁਸੀਂ ਨਹੀਂ ਦਿੰਦੇ, ਮੈਨੂੰ ਪਤਾ ਕਿਸਾਨ ਵੀਰਾਂ ਦਾ ਹਰ ਇੱਕ ਦਾ ਹਰੇਕ ਦਾ ਇੱਕੋ ਕੰਮ ਹੁੰਦਾ, ਆਪਾਂ ਨੂੰ ਉਸ ਟਾਈਮ ਦੇ ਵਿੱਚ ਸੀਜ਼ਨ ਛੋਟੇ ਹੋਣ ਕਰਕੇ ਦਿਨ ਪ੍ਰਤੀ ਦਿਨ ਓਨਾ ਟਾਈਮ ਨਹੀਂ ਮਿਲਦਾ ਹਰ ਇੱਕ ਖਾਦ ਪੂਰੀ ਕਰਨ ਦਾ ਉਸ ਟਾਈਮ 'ਤੇ। ਤਾਂ ਕਿਸਾਨ ਵੀਰੋ ਤੁਸੀਂ ਪਹਿਲੇ ਪਾਣੀ ਤੋਂ 5-7 ਦਿਨ ਪਹਿਲਾਂ, 5-4 ਦਿਨ ਜਾਂ ਪਹਿਲੇ ਪਾਣੀ ਤੋਂ 5-4 ਦਿਨ ਬਾਅਦ ਪਹਿਲੀ ਡੋਜ਼ ਦੇ ਤੀ, ਫਿਰ ਤੁਸੀਂ ਉਸ ਤੋਂ ਹਫ਼ਤਾ ਛੱਡ ਕੇ ਦੂਜੀ ਡੋਜ਼ ਦੇ ਦਿਓ। ਮੰਨ ਕੇ ਚੱਲੋ ਤੁਹਾਡੇ 2 ਗੱਟੇ ਪੈ ਗਏ, ਤਾਂ ਹੁਣ ਕਿਸਾਨ ਵੀਰੋ ਤੀਜਾ ਗੱਟਾ ਜਿਹੜਾ ਆਪਾਂ ਦੂਜੇ ਪਾਣੀ ਤੋਂ ਪਹਿਲਾਂ ਪਾ ਸਕਦੇ ਹਾਂਗੇ। ਦੂਜਾ ਪਾਣੀ ਤਕਰੀਬਨ 50-55 ਦਿਨ 'ਤੇ ਜਾ ਕੇ ਆਪਣਾ ਲੱਗਦਾ। ਤੁਹਾਡੀ ਨਾਰਮਲੀ ਖਾਦ 50 ਦਿਨ 'ਚ ਪੂਰੀ ਹੋ ਗਈ। 50 ਦਿਨ ਤੋਂ ਕਿਸਾਨ ਵੀਰੋ ਉੱਪਰ ਜਾ ਕੇ ਕਣਕ ਦੇ ਵਿੱਚ ਖਾਦ ਆਪਾਂ ਨੂੰ ਯੂਰੀਆ ਨਹੀਂ ਦੇਣੀ ਚਾਹੀਦੀ। ਜੋ ਕਣਕ ਨੇ ਫਟਾਰਾ 50-55 ਦਿਨ ਦੀ ਉਮਰ ਤੱਕ ਹੀ ਕਰਨਾ, ਉਸ ਤੋਂ ਬਾਅਦ ਉਹਨੇ ਜ਼ਿਆਦਾ ਫਟਾਰਾ ਨਹੀਂ ਕਰਨਾ। ਜਿਹੜੇ ਮੰਨ ਕੇ ਚਲੋ ਤੁਸੀਂ ਉਸ ਤੋਂ ਬਾਅਦ ਫਟਾਰਾ ਕਰਾਵੋਗੇ, ਉਹਦੀ ਗਰੋਥ ਵੀ ਘੱਟ ਰਹੂ ਅਤੇ ਕਣਕ ਦੀ ਪਕਾਈ ਦੇ ਵਿੱਚ ਜਾ ਕੇ ਵੀ ਤੁਹਾਨੂੰ ਸਮੱਸਿਆ ਦਾ ਸਾਹਮਣਾ ਕਰਨਾ ਹੀ ਪਊ, ਕਿਉਂਕਿ ਉਹ ਜਦੋਂ ਲੇਟ ਫਟਾਰਾ ਹੋਊਗਾ, ਲੇਟ ਉਹਦੀ ਜਿਵੇਂ ਮੰਨ ਕੇ ਜਰਮੀਨੇਟ ਹੋਊਗੀ, ਟਿਲਰਿੰਗ ਹੋਊਗੀ, ਤਾਂ ਉਹਨੇ ਜਾ ਕੇ ਲੇਟ ਹੀ ਆਪਾਂ ਨੂੰ ਝਾੜ ਮੰਨ ਕੇ ਬੱਲੀ ਕੱਢਣੀ ਹੈ ਅਤੇ ਲੇਟ ਹੀ ਉਹਨੇ ਜਾ ਕੇ ਆਪਾਂ ਨੂੰ ਸਾਰਾ ਕੁਛ ਕਰਨ, ਲੇਟ ਜਾ ਕੇ ਉਹਨੇ ਪੱਕਣਾ ਅਤੇ ਲੇਟ ਜਾ ਕੇ ਉਹਨੇ ਵਢਾਈ ਦੇਣੀ ਆ। ਇਸ ਕਰਕੇ ਕਿਸਾਨ ਵੀਰੋ ਜਿਹੜੀਆਂ ਖਾਦਾਂ ਨੇ 50-55 ਦਿਨ ਤੋਂ ਬਾਅਦ ਯੂਰੀਆ ਨਾ ਦੇਵੋ ਫਸਲ ਨੂੰ। ਪੋਟਾਸ਼ ਦੇਣੀ ਆ ਤੁਸੀਂ ਪਹਿਲੇ ਪਾਣੀ ਤੋਂ ਪਹਿਲਾਂ ਪੋਟਾਸ਼ ਛਿੱਟ ਸਕਦੇ ਹੋ ਨਾਲ, ਠੀਕ ਹੈ। ਮੈਗਨੀਸ਼ੀਅਮ ਪਾਉਣੀ ਹੈ ਤੁਸੀਂ ਪਹਿਲੇ ਪਾਣੀ ਤੋਂ 2-3 ਦਿਨ ਪਹਿਲਾਂ ਹੀ ਪਾ ਸਕਦੇ ਹੋ, ਪਹਿਲੇ ਪਾਣੀ ਤੋਂ ਬਾਅਦ ਵੀ ਪਾ ਸਕਦੇ ਹੋ। ਸਲਫਰ ਪਾਉਣੀ ਹੈ ਪਹਿਲੇ ਪਾਣੀ ਤੋਂ ਬਾਅਦ ਤੁਸੀਂ ਦੇ ਸਕਦੇ ਹੋਗੇ।
ਯੂਰੀਆ 'ਚ ਰਲਾ ਕੇ। ਇਹ ਤਿੰਨ ਚਾਰ ਖਾਦਾਂ ਮੇਨ ਨੇ। ਮੈਗਨੀਜ਼ ਦੀ ਸਪਰੇਅ ਲਾਜ਼ਮੀ ਕਰਿਆ ਕਰੋ ਕਿਸਾਨ ਵੀਰੋ, ਬਹੁਤ ਤਕੜੇ ਰਿਜ਼ਲਟ ਕਿਸਾਨ ਵੀਰਾਂ ਨੂੰ ਦੇਖਣ ਨੂੰ ਮਿਲੇ ਨੇ। ਬਹੁਤ ਵਧੀਆ ਖੁਸ਼ੀ ਹੁੰਦੀ ਹੈ ਜਦੋਂ ਕਿਸਾਨ ਵੀਰ ਫੀਡਬੈਕ ਦਿੰਦੇ ਨੇ ਵੀ ਹਾਂ, ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਇਹ ਚੀਜ਼ ਦੇ ਮਿਲੇ ਨੇ। ਅਤੇ ਜਿਹੜੀ ਕਿਸਾਨ ਵੀਰੋ ਅੱਗੇ ਆ ਜਾਂਦੀ ਹੈ ਗੱਲ ਆਪਣੀ, ਹੁਣ ਨੋਰਮਲ ਵਰਾਇਟੀ ਨੂੰ ਤਾਂ ਆਪਾਂ ਦੇ ਤਾ, ਜਿਹੜੀ ਹੁਣ ਤੁਸੀਂ ਐ ਮੰਨ ਲਓ 30-30 ਕਿਲੋ ਦੀ ਡੋਜ਼ ਤੁਸੀਂ ਮੰਨ ਕੇ ਚਲੋ ਦੇ ਰਹੇ ਹੋਗੇ ਵੀ 30 ਕਿਲੋ ਯੂਰੀਆ ਕਿਸਾਨ ਵੀਰ ਇੱਕ ਵਾਰ 'ਚ ਕਿੱਲੇ 'ਚ ਪਾ ਰਿਹਾ, 30 ਤੋਂ 35, ਉਹ ਕਿਸਾਨ ਵੀਰ ਵੀਰੇ ਦੂਜੇ ਪਾਣੀ ਮੰਨ ਕੇ ਚਲੋ ਤੁਸੀਂ ਪਹਿਲੇ ਪਾਣੀ ਤੋਂ ਪਹਿਲਾਂ ਯੂਰੀਆ ਦੇਵੋ, ਜਾਂ ਬਿਜਾਈ ਵੇਲੇ 20 ਕਿਲੋ ਦੇਤਾ ਤਾਂ ਠੀਕ ਹੈ, ਨਹੀਂ ਪਹਿਲੇ ਪਾਣੀ ਤੋਂ ਪਹਿਲਾਂ ਯੂਰੀਆ ਦੇਵੋ, ਫਿਰ ਪਹਿਲੇ ਪਾਣੀ ਤੋਂ ਬਾਅਦ ਦੋ ਵਾਰ ਯੂਰੀਆ ਦੇਵੋ 8-8 ਦਿਨ ਦੇ ਫਰਕ ਨਾਲ। ਅਤੇ ਜਿਹੜੀ ਚੌਥੀ ਡੋਜ਼ ਆ ਤੁਸੀਂ ਦੂਜੇ ਪਾਣੀ ਤੋਂ ਪਹਿਲਾਂ ਦੇ ਦਿਓ ਜਾ ਕੇ। ਜੇ ਤੁਸੀਂ ਜਾ ਕੇ ਮੰਨ ਕੇ ਦੂਜੇ ਪਾਣੀ ਤੋਂ ਬਾਅਦ ਯੂਰੀਆ ਦੇਵੋਗੇ ਤਾਂ ਥੋੜ੍ਹਾ 60-65 ਦਿਨ 'ਤੇ, 60-65 ਦਿਨ 'ਤੇ ਜਾ ਕੇ ਯੂਰੀਆ ਵਗ ਜੂ, ਉਹਨੇ ਕੰਮ ਨਹੀਂ ਕਰਨਾ, ਉਹਨਾਂ ਕਣਕ ਦੇ ਫਟਾਰੇ 'ਚ ਯੋਗਦਾਨ ਨਹੀਂ ਪਾਉਣਾ, ਕਿਉਂਕਿ ਯੂਰੀਆ ਖਾਦ ਹੈ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ ਆਪਣੀ ਹਰ ਇੱਕ ਫਸਲ ਦੀ ਹਰ ਇੱਕ ਘਾਟ ਪੂਰੀ ਕਰਨ ਲਈ। ਯੂਰੀਆ ਖਾਦ ਨਾਲ ਕਲੋਰੋਫਿਲ ਵੀ ਬਣਦੀ ਆ, ਫਟਾਰਾ ਅਹਿਮ ਰੋਲ ਯੂਰੀਆ ਖਾਦ ਦਾ, ਇਹਦੇ ਬਿਨਾਂ ਕੋਈ ਫਸਲ ਸੰਭਵ ਨਹੀਂ ਹੈਗੀ। ਪਰ ਇਹਦੀ ਦੁਰਵਰਤੋਂ ਨਾ ਕਰੋ। ਜੇਕਰ ਤੁਸੀਂ ਇਸ ਦੀ ਇਸੇ ਤਰ੍ਹਾਂ ਦੁਰਵਰਤੋਂ ਕਰਦੇ ਰਹੇ ਤਾਂ ਜ਼ਮੀਨਾਂ ਨਸ਼ੇ 'ਤੇ ਲੱਗ ਜਾਣੀਆਂ ਨੇ ਆਪਣੀਆਂ, ਲੱਗ ਚੁੱਕੀਆਂ ਨੇ ਅੱਵਲ ਤਾਂ। ਪੰਜ ਪੰਜ ਛੇ ਛੇ ਕੱਟੇ ਵੀ ਮੈਂ ਕਿਸਾਨ ਵੀਰਾਂ ਤੋਂ ਸੁਣਦਾ ਜਿਹੜੇ ਨੋਰਮਲੀ ਕਣਕ ਦੇ ਵਿੱਚ ਪਾ ਦਿੰਦੇ ਨੇ, ਜਾ ਕੇ 80-80 ਦਿਨ 'ਤੇ ਕਿਸਾਨ ਵੀਰ ਯੂਰੀਆ ਪਾ ਦਿੰਦੇ ਨੇ ਕਣਕ ਦੇ ਵਿੱਚ, ਉਹਦਾ ਕੋਈ ਬੈਨੀਫਿਟ ਨਹੀਂ ਕਿਸਾਨ ਵੀਰੋ। ਜੇਕਰ ਬੈਨੀਫਿਟ ਲੈਣਾ ਤਾਂ 50-55 ਦਿਨ ਤੋਂ ਪਹਿਲਾਂ ਪਹਿਲਾਂ ਯੂਰੀਆ ਪੂਰਾ ਕਰੋ, ਤੁਹਾਨੂੰ ਬੰਬ ਰਿਜ਼ਲਟ ਮਿਲਣਗੇ ਪੂਰੇ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਜਿਹੜੀ ਆਪਾਂ ਅੱਜ ਯੂਰੀਆ ਬਾਰੇ ਗੱਲਾਂ ਬਾਤਾਂ ਦੱਸੀਆਂ ਨੇ ਸਾਰੀਆਂ ਵਧੀਆ ਲੱਗੀ ਹੋਣਗੀਆਂ, ਵੀਡੀਓ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਵੀਡੀਓ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।